ਛੇੜਖਾਨੀ ਕੀਤੀ, ਭੰਨ ਤੋੜ ਕੀਤੀ। ਇਹਦੀ ਦੀਵਾਰ ਤੁਹਾਡੇ ਸਾਹਮਣੇ ਟੁੱਟੀ ਹੋਈ ਆ, ਅੰਦਰ ਕਮੇਟੀ ਦੀ ਜੇਸੀਬੀ ਲੱਗੀ ਹੋਈ ਆ। ਇਹ ਸ਼ਹੀਦਾਂ ਦੀ ਯਾਦ ਨੂੰ
ਨਗਰ ਕੌਂਸਲ ਨੇ ਤੋੜੀ ਸ਼ਹੀਦ ਭਗਤ ਸਿੰਘ ਕਮਿਊਨਿਟੀ ਹਾਲ ਦੀ ਬਾਹਰੀ ਦੀਵਾਰ,
ਉਹਨੇ ਔਰ ਸਾਡੇ ਜਿਹੜੇ ਅਧਿਕਾਰੀ ਆ ਨਗਰ ਕੌਂਸਲ ਦੇ, ਉਹਨਾਂ ਸਾਰਿਆਂ ਨੇ ਮਿਲੀ ਭੁਗਤ ਕਰਕੇ ਇਹ ਜਿਹੜਾ ਸ਼ਹੀਦ ਭਗਤ ਸਿੰਘ ਦੀ ਯਾਦ 'ਚ ਕਮਿਊਨਿਟੀ ਹਾਲ ਬਣਿਆ ਹੋਇਆ,
ਮਾਮਲਾ ਗਰਮਾਇਆ।
ਜਿਹਦੇ ਤੇ ਸੱਤਾਧਾਰੀ ਧਿਰ ਨੇ ਜਾਣ ਬੁੱਝ ਕੇ ਉੱਤੇ ਪਹਿਲਾਂ ਤਾਂ ਰੋਕ ਲਵਾਤੀ।
ਸਰਕਾਰ ਇਨਕਲਾਬ ਦੇ ਨਾਅਰੇ ਲਗਾਉਣ ਅਤੇ ਸ਼ਹੀਦ ਭਗਤ ਸਿੰਘ ਅਤੇ ਡਾਕਟਰ ਅੰਬੇਦਕਰ ਸਾਹਿਬ ਦੀਆਂ ਦਫ਼ਤਰ ਵਿੱਚ ਫੋਟੋਆਂ ਲਗਾਉਣ ਦਾ ਦਿਖਾਵਾ ਬੰਦ ਕਰੇ: ਪ੍ਰਦਰਸ਼ਨਕਾਰੀ। ਸ਼ਹੀਦ ਭਗਤ ਸਿੰਘ ਕਮਿਊਨਿਟੀ ਹਾਲ ਦੀ ਦੀਵਾਰ ਤੁੜਵਾਉਣ ਵਾਲੇ ਕਾਰਜਕਾਰੀ ਪ੍ਰਧਾਨ ਅਮਰਜੀਤ ਸਿੰਘ, ਈਓ, ਠੇਕੇਦਾਰ ਅਤੇ ਹੋਰ ਸੰਬੰਧਿਤ ਅਧਿਕਾਰੀਆਂ ਖਿਲਾਫ ਮੁਕੱਦਮਾ ਦਰਜ ਕਰਵਾਉਣ ਲਈ ਦਿੱਤੀ ਸ਼ਿਕਾਇਤ।
ਬਦਕਿਸਮਤੀ ਦੀ ਗੱਲ ਆ ਵੀ ਇਹਨੂੰ ਸੁਚਾਰੂ ਢੰਗ ਨਾਲ ਕਦੇ ਚਲਾਇਆ ਹੀ ਨਹੀਂ ਗਿਆ।
ਅਦਾਰੇ ਨੇ ਇਸ ਬਾਰੇ ਜਦ ਕਾਰਜਕਾਰੀ ਪ੍ਰਧਾਨ ਅਮਰਜੀਤ ਸਿੰਘ ਅਤੇ ਈਓ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਨ੍ਹਾਂ ਨੇ ਇਨ੍ਹਾਂ ਦੋਸ਼ਾਂ ਨੂੰ ਨਕਾਰਿਆ ਅਤੇ ਕਿਹਾ ਕਿ ਸਾਰਾ ਕੰਮ ਕਾਨੂੰਨ ਦੇ ਦਾਇਰੇ ਵਿੱਚ ਹੋ ਰਿਹਾ ਹੈ।
ਇਹ ਦਫ਼ਤਰ ਨਗਰ ਕੌਂਸਲ ਦੇ ਹੁਕਮਾਂ ਨਾਲ ਕੰਧ ਢਾਈ ਗਈ ਹੈ ਤੇ ਉਹ ਪਿੱਛੇ ਕਰਨ ਦਾ ਆਰਡਰ ਹੋਇਆ ਨਗਰ ਕੌਂਸਲ, ਜਿਵੇਂ ਨਗਰ ਕੌਂਸਲ ਨੇ ਕਹਿਣਾ ਉਵੇਂ ਕੰਮ ਚੱਲਦਾ।
ਨਗਰ ਕੌਂਸਲ ਵੱਲੋਂ ਸ਼ਹੀਦ ਭਗਤ ਸਿੰਘ ਕਮਿਊਨਿਟੀ ਹਾਲ ਦੀ ਜਿਹੜੀ ਕੰਧ ਡੇਗ ਦਿੱਤੀ ਆ, ਇਹਦਾ ਮਾਮਲਾ ਬੜਾ ਗਰਮਾ ਗਿਆ। ਦੇਖੋ, ਹਰ ਵੀ ਇੱਥੇ ਠੇਕੇਦਾਰ ਆ ਖੜਾ, ਇਹ ਠੇਕੇਦਾਰ ਸਾਹਿਬ ਇਹ ਕਰਵਾ ਰਹੇ ਹੈਗੇ ਇਹਨੂੰ ਕੰਮ ਕੱਕੜ। ਇਹ ਜੇਸੀਬੀ ਮਸ਼ੀਨ ਚੱਲ ਰਹੀ ਆ। ਇਹਦੇ ਵਿਰੋਧ ਦੇ ਵਿੱਚ ਇੱਥੇ ਇਕੱਠੇ ਹੋਏ ਆ ਨਗਰ ਕੌਂਸਲ ਦਾ ਪ੍ਰਧਾਨ ਸਾਬਕਾ ਰਾਜਕੁਮਾਰ ਅਹ, ਜਤਿੰਦਰਪਾਲ ਰਾਣਾ, ਕੌਂਸਲਰ ਹੈਗੇ ਆ ਰਵਿੰਦਰਪਾਲ ਰਾਜੂ ਆ, ਹੋਰ ਆ, ਜਾਣੀ ਇੱਥੇ ਸਾਰੇ ਪਹੁੰਚੇ ਹੋਏ ਆ। ਇਹ ਇਹਨਾਂ ਦਾ ਕਹਿਣਾ ਵੀ ਇਹ ਗੈਰ ਕਾਨੂੰਨੀ ਤੌਰ ਤੇ ਇਹ ਕੰਮ ਕੀਤਾ ਜਾ ਰਿਹਾ, ਜਦ ਕਿ ਠੇਕੇਦਾਰ ਕੱਕੜ ਦਾ ਇਹ ਕਹਿਣਾ ਹੈਗਾ ਵੀ ਇਹਦੀ ਅਸੀਂ ਬਕਾਇਦਾ ਨਗਰ ਕੌਂਸਲ ਤੋਂ ਪਰਮਿਸ਼ਨ ਲਈ ਆ, ਸਾਨੂੰ ਜੇਈ ਨੇ ਲਿਖ ਕੇ ਦਿੱਤੀ ਆ ਪਰਮਿਸ਼ਨ, ਤਾਂ ਅਸੀਂ ਇਹ ਕੰਮ ਕਰਨ ਲੱਗੇ ਆ, ਨਹੀਂ ਤਾਂ ਅਸੀਂ ਨਹੀਂ ਸੀ ਢਾਉਣਾ। ਇਹ ਆਹ ਬੁੱਤ ਜਿਹੜਾ ਹੈਗਾ ਡਾਕਟਰ ਬੀ ਆਰ ਅੰਬੇਦਕਰ ਦਾ, ਇਹ ਸਥਾਪਿਤ ਕੀਤਾ ਹੈਗਾ। ਇਹਨੂੰ ਰਸਤਾ ਜਿਹੜਾ ਹੈਗਾ ਖੁੱਲ੍ਹਾ ਕਰਨ ਵਾਸਤੇ ਇਹ ਇੱਥੇ ਇਹ ਬਣਾਇਆ ਗਿਆ, ਇਹਨੂੰ ਢਾਇਆ ਗਿਆ।
ਆਓ
ਕਾਪੀ
ਆਪਾਂ ਕਿਹੜੀ ਕਿਹਦੇ ਹੁਕਮਾਂ ਨਾਲ ਲੱਗੇ ਇੱਥੇ ਹੈ? ਉਹਨੂੰ ਦਿਖਾਓ, ਉਹਨਾਂ ਦਾ ਕੋਈ ਲਿਖਤੀ ਹੈਗਾ ਆਪਣੇ ਕੋਲੇ? ਲਿਖਤੀ ਹੈ ਨਹੀਂ ਤੁਹਾਡੇ ਕੋਲੇ? ਉਹਨਾਂ ਕੋਲ ਲਿਖਤੀ ਲਿਆਓ ਜਾਂ ਆਪ ਆਵੇ ਉਹ।
ਕਿਹਦੇ ਹੁਕਮਾਂ ਨਾਲ?
ਜਿਹਦੇ ਹੁਕਮਾਂ ਤਾਂ ਜਾਓ ਤੁਸੀਂ।
ਹਾਂਜੀ ਸਰ।
ਠੇਕੇਦਾਰ ਸਾਹਿਬ, ਇਹ ਕਿੱਦਾਂ ਹੈਗਾ ਇਹ ਮਸਲਾ? ਇਹਨਾਂ ਦੇ ਕਹਿੰਦੇ ਹੈ ਵੀ ਇਹ ਗੈਰ ਕਾਨੂੰਨੀ ਢਾਉਣਾ, ਤੁਸੀਂ ਇਹ ਢਾਹ ਰਹੇ ਹੋ।
ਇਹ ਢਾਣੇ ਨਗਰ ਕੌਂਸਲ ਦੇ ਰਿਟਨ ਆਰਡਰ ਹੋਏ ਆ ਜੀ ਕੰਧ ਢਾਣ ਦੇ। ਨਗਰ ਕੌਂਸਲ ਦੇ ਆਰਡਰਾਂ ਤੋਂ ਬਾਅਦ ਆਪਾਂ ਕੰਧ ਢਾਣੀ ਕੰਮ ਸ਼ੁਰੂ ਕੀਤੀ।
ਕਿਹਦੇ ਆਰਡਰ ਹੋਏ ਆ ਜੀ ਇਹ ਠੇਕੇਦਾਰ ਸਾਹਿਬ?
ਭਾਗ ਅਫਸਰ ਭਾਗ ਅਫਸਰ ਦਲਜੀਤ ਸਿੰਘ ਰਾਣਾ ਜੀ।
ਦਿਖਾ ਸਕਦੇ ਹੋ ਜੀ ਤੁਸੀਂ?
ਉਹ ਕਾਪੀ ਦੇ ਸਕਦਾ ਤੁਹਾਨੂੰ ਜੀ।
ਦਿਖਾ ਦਿਓ ਜੀ ਜਰਾ ਕੁ, ਤਾਂ ਹੀ ਕੋਈ ਫਾਇਦਾ। ਤੁਸੀਂ ਢਾਹ ਰਹੇ ਹੋ ਤਾਂ ਮੌਕੇ ਤੇ ਕਾਪੀ ਚਾਹੀਦੀ ਆਪਣੇ ਕੋਲ।
ਨਹੀਂ ਨਹੀਂ, ਕਾਪੀ ਨਾਲ ਹੀ ਨਾਲ ਨਾਲ ਕਾਪੀ ਲੈ ਕੇ ਆਪਾਂ ਕੰਮ ਕੀਤਾ, ਉਸ ਤੋਂ ਪਹਿਲਾਂ ਕੰਮ ਹੀ ਨਹੀਂ ਕੀਤਾ ਜੀ ਆਪਾਂ।
ਨਹੀਂ।
ਇਹ ਕਮੇਟੀ ਦੀ ਜਿਹੜੀ ਜੇਸੀਬੀ ਆ।
ਇਹ ਤਾਂ ਕਮੇਟੀ ਜੀ ਅਸੀਂ ਸੜਕ ਤੇ ਵਿਘਨ ਪੈਂਦਾ ਸੀ, ਉਹ ਪਿੱਲਰ ਚਕਾ ਕੇ ਪਾਸੇ ਕਰਾਇਆ ਜੀ ਉਹਨੂੰ ਕੋਈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਤੁਸੀਂ ਇਹਦੇ ਬਾਰੇ?
ਇਹ ਦੇਖੋ ਜੀ, ਇਹ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜਿਹੜੀ ਸਾਡੀ ਆਜ਼ਾਦੀ ਦੇ ਲਾਹਿਰ ਦੇ ਮਹਾਨਾਇਕ ਸੀ, ਉਹਨਾਂ ਦੀ ਯਾਦ ਵਿੱਚ ਇਹ ਗਰੀਬ ਜਨਤਾ ਲਈ, ਜਿਹੜੇ ਪਛੜੇ ਹੋਏ ਵਰਗਾਂ ਲਈ, ਆਸੇ-ਪਾਸੇ ਇਹਦੇ ਸਾਰੀ ਜਿੰਨੀ ਆਬਾਦੀ ਰਹਿੰਦੀ ਆ, ਗਰੀਬ ਆ ਔਰ ਪਿਛੜੇ ਹੋਏ ਲੋਕ ਆ, ਉਹਨਾਂ ਦੀ ਸਹੂਲਤ ਲਈ, ਦੁੱਖ ਸੁੱਖ ਉਹਨਾਂ ਦੇ ਕੋਈ ਜੰਮਣ ਮਰਨ ਵਿਆਹ ਸ਼ਾਦੀ ਲਈ ਇਹ ਕਮਿਊਨਿਟੀ ਹਾਲ ਬਣਾਇਆ ਗਿਆ ਸੀ ਸ਼ਹੀਦ ਭਗਤ ਸਿੰਘ ਹਰਾਂ ਦੀ ਯਾਦ ਵਿੱਚ। ਔਰ ਬਦਕਿਸਮਤੀ ਦੀ ਗੱਲ ਆ ਵੀ ਇਹਨੂੰ ਸੁਚਾਰੂ ਢੰਗ ਨਾਲ ਕਦੇ ਚਲਾਇਆ ਹੀ ਨਹੀਂ ਗਿਆ। ਅਸੀਂ ਜਦੋਂ, ਮੈਂ ਵੀ ਕਾਉਂਸਲਰ ਆ, ਮੇਛੀ ਸੋਤਾ ਜੀ ਕਾਉਂਸਲਰ ਆ, ਸਾਡੇ ਪ੍ਰਧਾਨ ਜੀ ਰਾਣਾ ਜੀ ਦੀ ਢਾਈ ਸਾਲ ਪ੍ਰਧਾਨਗੀ ਦੇ ਦੌਰਾਨ ਅਸੀਂ ਸੱਠ ਲੱਖ ਰੁਪਈਆ ਗਰੀਬ ਵਰਗ ਦੀ ਸਹੂਲਤ ਲਈ, ਐਸਸੀ ਵਰਗ, ਬੀਸੀ ਵਰਗ, ਜਿਹੜੇ ਦਬੇ ਕੁਚਲੇ ਲੋਕ ਆ, ਉਹਨਾਂ ਦੀ ਸਹੂਲਤ ਲਈ, ਉਹਨਾਂ ਨੂੰ ਵਾਜਬ ਰੇਟਾਂ ਤੇ ਆਪਦੇ ਸਮਾਰੋਹ ਆਯੋਜਿਤ ਕਰਨ ਲਈ, ਅਸੀਂ ਇਹਨੂੰ ਰੈਨੋਵੇਸ਼ਨ ਕਰਨ ਲਈ, ਇਹਨੂੰ ਦੁਬਾਰਾ ਚਾਲੂ ਕਰਨ ਲਈ ਸੱਠ ਲੱਖ ਰੁਪਏ ਦਾ ਬਜਟ ਉੱਤੇ ਰੱਖਿਆ ਸੀ ਹਾਊਸ 'ਚ, ਜਿਹਦੇ ਤੇ ਸੱਤਾਧਾਰੀ ਧਿਰ ਨੇ ਜਾਣ ਬੁੱਝ ਕੇ ਉੱਤੇ ਪਹਿਲਾਂ ਤਾਂ ਰੋਕ ਲਵਾਤੀ। ਹੁਣ ਅੱਜ ਤਾਂ ਇਹਨਾਂ ਨੇ ਜਮਾਂ ਹੀ ਅੱਤ ਕਰਤੀ, ਆਪ ਹੁਦਰੇਪਨ ਦੀ ਸਾਰੀ ਸੀਮਾ ਲੰਘ ਗਏ। ਜਦੋਂ ਜਿਹੜਾ ਸਾਡਾ ਕਾਰਜਕਾਰੀ ਪ੍ਰਧਾਨ ਜਿਹੜਾ ਮੌਜੂਦਾ ਹੁਣ ਬੈਠਾ ਵਾ ਕੁਰਸੀ ਤੇ ਕਾਰਜਕਾਰੀ ਅਮਰਜੀਤ ਸਿੰਘ, ਉਹਨੇ ਔਰ ਸਾਡੇ ਜਿਹੜੇ ਅਧਿਕਾਰੀ ਆ ਨਗਰ ਕੌਂਸਲ ਦੇ, ਉਹਨਾਂ ਸਾਰਿਆਂ ਨੇ ਮਿਲੀ ਭੁਗਤ ਕਰਕੇ ਇਹ ਜਿਹੜਾ ਸ਼ਹੀਦ ਭਗਤ ਸਿੰਘ ਦੀ ਯਾਦ 'ਚ ਕਮਿਊਨਿਟੀ ਹਾਲ ਬਣਿਆ ਹੋਇਆ, ਇਹਦੀ ਇਮਾਰਤ ਨੂੰ ਛੇੜਖਾਨੀ ਕੀਤੀ, ਭੰਨ ਤੋੜ ਕੀਤੀ। ਇਹਦੀ ਦੀਵਾਰ ਤੁਹਾਡੇ ਸਾਹਮਣੇ ਟੁੱਟੀ ਹੋਈ ਆ, ਅੰਦਰ ਕਮੇਟੀ ਦੀ ਜੇਸੀਬੀ ਲੱਗੀ ਹੋਈ ਆ। ਇਹ ਸ਼ਹੀਦਾਂ ਦੀ ਯਾਦ ਨੂੰ, ਇਹ ਜਿਹੜੇ ਸ਼ਹੀਦ ਆ, ਇਹ ਧਰੋਹਰ ਹੁੰਦੀ, ਸ਼ਹੀਦਾਂ ਦੀ ਧਰੋਹਰ ਆ, ਇਹ ਧਰੋਹਰ ਨੂੰ ਮਿੱਟੀ 'ਚ ਮਿਲਾ ਰਹੇ ਆ। ਇਹ ਸ਼ਹੀਦਾਂ ਦਾ ਅਪਮਾਨ ਆ ਔਰ ਇਹ ਬਿਲਕੁਲ ਗੈਰ ਕਾਨੂੰਨੀ ਵਰਤਾਰਾ। ਇਹਦੇ ਲਈ ਕਾਰਜਕਾਰੀ ਪ੍ਰਧਾਨ ਅਮਰਜੀਤ ਸਿੰਘ ਦੇ ਖਿਲਾਫ, ਜਿਹੜਾ ਈਓ ਆ ਈਓ ਦੇ ਖਿਲਾਫ, ਸੁਖਦੇਵ ਸਿੰਘ ਰੰਧਾਵੇ ਦੇ, ਜਿਹੜਾ ਜੇਈ ਆ ਜੇਈ ਦੇ ਖਿਲਾਫ, ਹੋਰ ਅਧਿਕਾਰੀਆਂ ਦੇ ਖਿਲਾਫ, ਸਾਰਿਆਂ ਦੇ ਠੇਕੇਦਾਰ ਦੇ ਖਿਲਾਫ ਜਿਹਨੇ ਇੱਥੇ ਲੇਬਰ ਲਾਈ, ਉਹ ਸਾਰਿਆਂ ਦੇ ਖਿਲਾਫ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅਸੀਂ ਸ਼ਹੀਦਾਂ ਦਾ ਅਪਮਾਨ ਕਤਈ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਲਈ ਅਸੀਂ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ 'ਚ ਪਹੁੰਚਾਉਣ 'ਚ ਜਿੰਨੇ ਸਾਤੋਂ ਕਾਨੂੰਨੀ ਚਾਰਾਜੋਈ ਹੋਊ, ਜਿੰਨਾ ਸਾਨੂੰ, ਇਹ ਦੇਖੋ ਸ਼ਹੀਦ ਇਕੱਲੇ ਸਾਡੇ ਨਹੀਂ ਨਹੀਂ ਕਰਨ ਵਾਲੀ, ਇਹ ਬਹੁਤ ਹੀ ਗੈਰ ਕਾਨੂੰਨੀ ਵਰਤਾਰਾ ਕੀਤਾ ਗਿਆ। ਔਰ ਜੇ ਇਹਨਾਂ ਨੇ ਜੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਾ ਹੋਈ, ਅਪਰਾਧਿਕ ਮਾਮਲੇ ਦਰਜ ਕਰਕੇ ਸਲਾਖਾਂ ਦੇ ਪਿੱਛੇ ਨਾ ਸਿੱਟੇ, ਤਾਂ ਅਸੀਂ ਤਿੱਖਾ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਕਰਾਂਗੇ।
ਇਹਦੇ ਸੰਬੰਧ ਤੁਸੀਂ ਕੋਈ ਕੀਤੀ ਹੈ ਕੰਪਲੇਂਟ ਕਿਤੇ?
ਹਾਂਜੀ, ਮੈਂ ਹੁਣ ਈਓ ਸਾਹਿਬ ਨੂੰ ਲਿਖਤੀ ਤੌਰ ਤੇ ਦਿੱਤੀ ਆ ਕੰਪਲੇਂਟ ਵੀ ਇਹ ਗੈਰ ਕਾਨੂੰਨੀ ਜਿਹੜਾ ਸਰਕਾਰੀ ਇਮਾਰਤ ਨਾਲ ਛੇੜਖਾਨੀ, ਸ਼ਹੀਦਾਂ ਦਾ ਅਪਮਾਨ ਕੀਤਾ, ਉਹ ਸਾਰੇ ਮਾਮਲੇ 'ਚ ਦੋਸ਼ੀਆਂ ਦੇ ਖਿਲਾਫ, ਕਾਰਜਕਾਰੀ ਪ੍ਰਧਾਨ ਦੇ ਖਿਲਾਫ, ਖੁਦ ਈਓ ਈਓ ਨੂੰ ਦਿੱਤੀ ਦਰਖਾਸਤ, ਈਓ ਵੀ ਇਹ 'ਚ ਦੋਸ਼ੀ ਬਣਦਾ ਵਾ। ਇਹਨਾਂ ਸਾਰਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਜਾਵੇ, ਨਹੀਂ ਕੀਤਾ ਜਾਊ ਤਾਂ ਤੁਹਾਨੂੰ ਫੇਰ ਕਹਿਣਾ ਵੀ ਤਿੱਖਾ ਸੰਘਰਸ਼ ਵਿੱਢਿਆ ਜਾਊ।
ਪੁਲਿਸ ਨੂੰ ਵੀ ਦਿੱਤੀ ਕੋਈ ਕੰਪਲੇਂਟ?
ਨਹੀਂ, ਪੁਲਿਸ ਨੂੰ ਕੱਲ੍ਹ ਨੂੰ ਦੇਵਾਂਗੇ ਜੀ।
ਇਹ ਡੀਸੀ ਸਾਹਿਬ ਨੂੰ ਮੌਖਿਕ ਤੌਰ ਤੇ ਉਹਨਾਂ ਦੀ ਵੀ ਨੌਲੇਜ 'ਚ ਲਿਆਂਦਾ ਗਿਆ ਵਾ।
ਹਾਂ, ਡੀਸੀ
ਆਪਣੇ ਐਸਸੀ ਸੈੱਲ ਦੇ ਚੇਅਰਮੈਨ ਆ ਸਰਦਾਰ ਕੁਲਦੀਪ ਸਿੰਘ ਵੈਦ ਤੇ ਸਾਡੇ ਐਸਸੀ ਸੈੱਲ ਦੇ ਪੰਜਾਬ ਦੇ ਵਾਈਸ ਚੇਅਰਮੈਨ ਮੇਸੀ ਸੌਤਾ ਜੀ, ਇਹਨਾਂ ਨੇ ਮੌਖਿਕ ਤੌਰ ਤੇ ਡੀਸੀ ਸਾਹਿਬਾਂ ਨੂੰ ਵੀ ਇਹ ਕੀਤਾ ਵਾ, ਉਹਨਾਂ ਨੂੰ ਵੀ ਇਹ ਨਜਾਇਜ਼ ਤੌਰ ਤੇ ਢਾਇਆ ਗਿਆ ਵਾ ਤੇ ਉਹਨਾਂ ਨੇ ਕਿਹਾ ਵੀ ਜਾਂਚ ਕਰਕੇ ਇਹਦਾ ਪਤਾ ਕਰਨਾ।
ਸਵੇਰੇ ਇਹਦੇ ਸੰਬੰਧ 'ਚ ਨਾ ਉਹਨਾਂ ਨਾਲ ਗੱਲ ਕੀਤੀ ਸੀ ਐਸਓ ਸੁਖਦੇਵ ਸਿੰਘ ਰੰਧਾਵਾ ਈਓ ਨਾਲ, ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਸੀ ਵੀ ਇਹਦੇ ਜਿਹੜਾ ਅਸੀਂ ਜਿਹੜਾ ਟੈਂਡਰ ਪਹਿਲਾਂ ਲਾਇਆ ਸੀ ਆ ਬੁੱਤ ਬਣਾਉਣ ਲਈ, ਇਹ ਟੈਂਡਰ ਦੀ ਪ੍ਰਕਿਰਿਆ ਦੇ ਵਿੱਚ ਹੀ ਇਹ ਵੀ ਸ਼ਾਮਲ ਆ ਵੀ ਜੇ ਇਹਨੂੰ ਸਥਾਪਿਤ ਕਰਕੇ ਚੌਂਕ ਬਣਾਉਣਾ, ਉਹਦੇ 'ਚ ਇਹ ਸ਼ਾਮਲ ਹੈਗੀ ਇਹ ਗੱਲ।
ਦੇਖੋ, ਹਾਂਜੀ, ਨਹੀਂ ਜੀ, ਇਹਦੇ 'ਚ ਮੈਂ ਹੀ ਸ਼੍ਰੀ ਆਪਣੇ ਅੰਬੇਦਕਰ ਜੀ ਦਾ ਬੁੱਤ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਸੀ ਵੀ ਅੰਬੇਦਕਰ ਜੀ ਦਾ ਬੁੱਤ, ਕਿਉਂਕਿ ਪੰਜਾਬ ਸਰਕਾਰ ਦੀ ਥਿਊਰੀ ਆ ਵੀ ਅੰਬੇਦਕਰ ਜੀ ਦੀ ਤੇ ਭਗਤ ਸਿੰਘ ਜੀ ਦੀ ਫੋਟੋ ਨਾਲ ਨਾਲ ਲਾਈ ਆ। ਸਾਨੂੰ ਬਹੁਤ ਖੁਸ਼ੀ ਹੋਈ ਸੀ ਵੀ ਇੱਥੇ ਕਮਿਊਨਿਟੀ ਹਾਲ ਭਗਤ ਸਿੰਘ ਜੀ ਦੇ ਨਾਮ ਤੇ ਆਲਰੇਡੀ ਸੀਗਾ ਤੇ ਸਾਡੇ ਮਾਨਯੋਗ ਅੰਬੇਦਕਰ ਜੀ ਦਾ ਬੁੱਤ ਵੀ ਸਥਾਪਿਤ ਹੋ ਗਿਆ ਸੀ।
ਸਰਕਾਰੀ ਦਫ਼ਤਰਾਂ 'ਚ।
ਸਾਨੂੰ ਬਹੁਤ ਨਿਹਾਇਤ ਖੁਸ਼ੀ ਹੋਈ ਸੀ, ਪਰ ਸਾਨੂੰ ਇਹ ਖੁਸ਼ੀ ਕੁਛ ਦਿਨ ਹੀ ਰਹੀ। ਇਹਨਾਂ ਨੇ ਇਹ ਜਿਹੜਾ ਕਮਿਊਨਿਟੀ ਹਾਲ ਆ ਭਗਤ ਸਿੰਘ ਜੀ ਦੇ ਨਾਮ ਤੇ, ਉਹ ਇਹ ਢਾਣਾ ਸ਼ੁਰੂ ਕਰਤਾ, ਉਹਨਾਂ ਦੀ ਦੀਵਾਰ ਸਾਰੀ ਗਿਰਾਤੀ। ਕੱਲ ਨੂੰ ਇੱਥੇ ਉਹ ਸੱਠ ਲੱਖ ਰੁਪਇਆ ਸਾਡਾ ਜਿਹੜਾ ਪਾਸ ਕੀਤਾ ਹੋਇਆ, ਕੱਲ ਨੂੰ ਉਹ ਪੈਸੇ ਇੱਥੇ ਲੱਗਣੇ ਆ, ਤਾਂ ਇਹਦੀ ਜਗ੍ਹਾ ਕਿੱਥੋਂ ਪੂਰੀ ਕਰਨਗੇ?
ਨਾਲੇ ਦੂਸਰੀ ਗੱਲ ਭਾਈ ਸਾਹਿਬ, ਮੈਂ ਇੱਕ ਮਿੰਟ ਤੁਹਾਡੀ ਰਾਜ ਜੀ, ਦੇਖੋ, ਇਨਕਲਾਬ ਦਾ ਨਾਰਾ ਦੇ ਕੇ ਇਹ ਸਰਕਾਰ ਹੋਂਦ ਚ ਆਈ ਸੀ।
ਨਹੀਂ, ਢਾਉਣ ਦਾ ਕਾਰਨ ਕੀ ਹੈ ਮੇਰਾ ਜੀ? ਜੀ।
ਲੋਕਾਂ ਨੂੰ ਇਹਨਾਂ ਨੇ ਬੇਵਕੂਫ ਬਣਾਇਆ ਵੀ ਇਨਕਲਾਬ ਭਗਤ ਸਿੰਘ ਵਾਲੀਆਂ ਪੱਗਾਂ ਬੰਨ੍ਹ ਕੇ। ਆਹ ਭਗਤ ਸਿੰਘ ਦੀ ਇਹ ਕਦਰ ਪਾ ਰਹੇ ਆ। ਆਹ ਭਗਤ ਸਿੰਘ ਦਾ ਕੀ, ਹੁਣ ਮੈਂ ਲਫ਼ਜ਼ ਨਹੀਂ ਵਰਤ ਸਕਦਾ, ਉਹ ਸ਼ਹੀਦ ਆ ਸਾਡੇ ਕੌਮ ਦਾ ਸਰਮਾਇਆ। ਇਹ ਉਹਨਾਂ ਉਦੋਂ ਤਾਂ ਇਹ ਮੈਂ ਕਹਿੰਦਾ ਵੈਸੇ ਦਫ਼ਤਰਾਂ ਤੋਂ ਲਾਹ ਦੇਣ ਫਿਰ, ਜਿਹੜੀਆਂ ਇਹਨਾਂ ਨੇ ਫੋਟੋ ਡਰਾਮੇ ਨਾਲ ਲਾਈਆਂ ਹੋਈਆਂ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਤੁਹਾਡੇ ਸਾਹਮਣੇ ਸ਼ਹੀਦਾਂ ਦਾ ਘੋਰ ਅਪਮਾਨ ਹੋ ਰਿਹਾ ਇੱਥੇ ਅੱਜ। ਆਹ ਜਿਹੜਾ ਤੁਸੀਂ ਕਹਿੰਦੇ ਆਹ ਮਤਾ ਦੇਖੋ, ਇਹਦੇ 'ਚ ਬਕਾਇਦਾ ਲਿਖਿਆ ਹੋਇਆ ਬਈ ਸਾਡੇ ਸੰਵਿਧਾਨ ਨਿਰਮਾਤਾ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਕਿਸੇ ਵਾਜਬ ਜਗ੍ਹਾ ਤੇ, ਕਿਸੇ ਜਿਹੜੀ ਜਗ੍ਹਾ ਪੂਰੀ ਕਿਸੇ ਔਕੜ ਨਾ ਆਵੇ, ਇੱਕ ਇਹ ਮਤਲਬ ਕਿ ਜਿੱਥੋਂ ਟ੍ਰੈਫਿਕ ਵੀ ਨਿਰਵਿਘਨ ਚੱਲ ਸਕੇ, ਲੋਕਾਂ ਨੂੰ ਦਿੱਕਤ ਨਾ ਆਵੇ, ਉੱਥੇ ਹਾਂ ਉਹ ਉੱਥੇ ਲਾਉਣ ਦੀ ਇਹਦੀ ਤਜਵੀਜ਼ ਸੀ।
ਉਹ ਪੰਜ ਨੰਬਰ ਚੁੰਗੀ ਚੁਣੀ ਗਈ ਸੀ,
ਇੱਥੇ ਕੋਈ ਜਗ੍ਹਾ ਨਹੀਂ ਸੀ ਵੀ ਇੱਥੇ ਦੀ ਸੀ।
ਲਾਤਾ ਸੀ।
ਇਹਦੇ ਲਈ ਔਰ ਆਹ ਖਾਸ ਤੌਰ ਤੇ ਜਿਹੜਾ ਭਗਤ ਸਿੰਘ ਵਾਲੀ, ਜਦੋਂ ਜਾਂ ਮੈਂ ਤਾਂ ਇੱਕੋ ਗੱਲ ਤੁਹਾਨੂੰ ਬਸ ਵੀ ਸ਼ਹੀਦਾਂ ਦੀ ਯਾਦ ਚ ਸਥਾਪਿਤ, ਵੈਸੇ ਵੀ ਇੱਕ ਨਿਯਮ ਆ ਸਰਕਾਰੀ ਤੌਰ ਤੇ ਵੀ ਜਿੱਥੇ ਸਰਕਾਰੀ ਇੱਟ ਲੱਗੀ ਆ, ਸਰਕਾਰੀ ਇਮਾਰਤ ਦੀ ਤੁਸੀਂ ਇੱਟ ਨੂੰ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਿਸੇ ਹਾਊਸ, ਜਿਹੜਾ ਸਾਡਾ ਹਾਊਸ ਆ, ਇੱਥੋਂ ਦੀ ਸੰਸਦ ਆ, ਜਿਹੜਾ ਨਗਰ ਕੌਂਸਲ ਦਾ ਚੁਣੇ ਹੋਏ ਨੁਮਾਇੰਦਿਆਂ ਦਾ ਹਾਊਸ ਆ, ਉਹਦੀ ਅਪਰੂਵਲ ਲੈ ਕੇ, ਫਿਰ ਸਰਕਾਰ ਤੋਂ ਮਨਜ਼ੂਰੀ ਲੈ ਕੇ ਫਿਰ ਅਸੀਂ ਕੋਈ ਕਰ ਸਕਦੇ ਹਾਂ ਕਿਸੇ ਚੀਜ਼ ਨੂੰ ਆਕੂਪਾਈ।
ਜਿਵੇਂ ਠੇਕੇਦਾਰ ਕਹਿੰਦਾ ਵੀ ਅਸੀਂ ਮੈਨੂੰ ਐਸਓ ਨੇ ਦਿੱਤੀ ਹੈਗੀ ਹੈ ਪਰਮਿਸ਼ਨ।
ਉਹ ਠੇਕੇਦਾਰ ਸਾਹਿਬ ਦੱਸਣਗੇ ਜੀ। ਆਓ ਇੱਕ ਮਿੰਟ ਕੱਕੜ ਜੀ, ਪਲੀਜ਼ ਆਇਓ ਜਰਾ, ਵੀ ਤੁਸੀਂ ਪ- ਪ- ਕਰੋ ਬਰੀਫ।
ਜੇ ਉਹਨਾਂ ਕੋਲੇ ਕੋਈ ਹੋਇਆ ਜੀ, ਉਹ ਤਾਂ ਨਾ ਤਾਂ ਨਾ ਤਾਂ ਇਹ ਕੋਈ ਮਤਾ ਇਹਦਾ ਲਿਆਂਦਾ ਗਿਆ, ਨਾ ਕੋਈ ਮਤਾ ਪਾਸ ਕੀਤਾ ਗਿਆ, ਇਹ ਤਾਂ ਆਪ ਹੁਦਰੀਆਂ ਜੀ।
ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ। ਮਨਜ਼ੂਰੀ ਨਹੀਂ।
ਫਿਰ ਜੇ ਸਰਕਾਰ ਆ ਤਾਂ ਸਰਕਾਰ ਤਾਂ ਜਿਹੜੇ ਮਰਜ਼ੀ ਘਰ ਢਾਹ ਦੂਗੀ ਜੀ। ਕੋਈ ਵੀ ਆਦੇਸ਼ ਜਾਰੀ ਕਰਕੇ ਕਿਸੇ ਦਾ ਵੀ ਘਰ ਢਾਹ ਸਕਦੇ ਆ ਜੀ, ਫਿਰ ਤਾਂ ਕੋਈ ਪੁੱਛ ਪੜਤਾਲ ਹੀ ਹੈ ਨਹੀਂ।
ਮਨਜ਼ੂਰੀਆਂ ਮਨਜ਼ੂਰੀਆਂ ਕਈ ਲੈਣੀਆਂ ਬਣਦੀਆਂ ਨੇ। ਪਹਿਲੀ ਗੱਲ ਤਾਂ ਸਾਰਿਆਂ ਨੂੰ ਪਤਾ ਕਿ ਸਰਕਾਰੀ ਇਮਾਰਤ ਢਾਉਣਾ ਗੁਨਾਹ ਵਾ, ਔਰ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਾਰਨ ਦੱਸੇ ਵੀ ਉਹਦਾ ਬਦਲ ਕੀ ਆ, ਵੀ ਕਿਉਂ ਢਾਈ ਜਾ ਰਹੀ ਆ, ਉਹਦਾ ਬਦਲ ਕੋਈ ਨਹੀਂ ਦੱਸਿਆ ਗਿਆ। ਜਿਹੜਾ ਸ਼ਹੀਦਾਂ ਦੇ ਨਾਮ ਤੇ ਇਹ ਇਮਾਰਤ ਬਣੀ ਆ, ਇਹ ਇਮਾਰਤ ਸੀਗੀ ਲੋਕਾਂ ਨੂੰ, ਗਰੀਬ ਜਨਤਾ ਨੂੰ, ਚਾਹੇ ਉਹ ਕਿਸੇ ਵੀ ਵਰਗ ਦੇ ਹੋਣ, ਗਰੀਬ ਜਨਤਾ ਜ਼ਿਆਦਾਤਰ ਐਸਸੀ ਓਬੀਸੀ ਆਉਂਦੇ ਨੇ, ਵੀ ਉਹ ਆਪਣੇ ਕਿਸੇ ਤਰ੍ਹਾਂ ਦੇ ਫੰਕਸ਼ਨ ਇੱਥੇ ਕਰ ਸਕਣ ਵਾਜਬ ਰੇਟਾਂ ਤੇ, ਕਿਉਂਕਿ ਸਾਡੇ ਲੋਕਾਂ ਕੋਲੇ ਜਗ੍ਹਾ ਘੱਟ ਹੁੰਦੀਆਂ ਨੇ। ਇੱਥੇ ਉਹ ਅੱਜ ਕੱਲ੍ਹ ਕਹਿ ਲਓ ਪਾਰਕ ਵਧੀਆ, ਜੋ ਆਪਦੇ ਸਾਧਨ ਖੜੇ ਕਰ ਸਕਦੇ ਸੀਗੇ, ਜੋ ਹਲਵਾਈ ਲਾਉਣਾ ਜਾਂ ਕੁਝ ਵੀ ਕਰ ਸਕਦੇ ਆ। ਸੋ ਇਹ ਚੀਜ਼ ਨੂੰ ਰੈਨੋਵੇਟ ਕਰਨ ਲਈ ਪ੍ਰਧਾਨ ਜੀਆਂ ਨੇ ਸੱਠ ਲੱਖ ਰੁਪਈਆ ਪਾਸ ਕੀਤਾ ਸੀਗਾ ਵੀ ਇਹਨੂੰ ਸੁਚਾਰੂ ਢੰਗ ਨਾਲ ਰੈਨੋਵੇਟ ਕਰਕੇ ਇਹ ਗਰੀਬ ਲੋਕਾਂ ਲਈ ਦੁਬਾਰਾ ਤੋਂ ਇਹਨੂੰ ਓਪਨ ਕੀਤਾ ਜਾਵੇ। ਇਸ ਤੋਂ ਪਹਿਲਾਂ ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ। ਤਾਂ ਉਹਦੇ ਨਾਲ ਆਹ ਦਰਖਤ ਨੇ ਲੱਗੇ, ਦਰਖਤ ਪੱਟਣ ਦੀ ਵੀ ਇੱਕ ਪਰਮਿਸ਼ਨ ਹੁੰਦੀ ਹੈ। ਸੋ ਇਹ ਚੀਜ਼ ਨੂੰ ਜੇ ਢਾਵਾਂਗੇ ਦਰਖਤ ਵੀ ਪੱਟੇ ਜਾਣੇ ਆ।
ਨਹੀਂ, ਇਹ ਢਾਉਣ ਦਾ ਮੇਨ ਕੀ ਮਕਸਦ ਲੱਗਦਾ, ਕਿਉਂ ਢਾਇਆ
ਤੇ ਦੇਖੋ,
ਇਹ ਤਾਂ ਸਮਝ ਨਹੀਂ
ਗਿਆ ਜੀ?
ਇਹ ਸਾਨੂੰ ਨਹੀਂ ਜੀ
ਆਉਂਦੀ ਜੀ,
ਜੀ
ਪਤਾ ਵੀ ਇਹਨੂੰ ਕਿਉਂ ਢਾਇਆ ਜਾ ਰਿਹਾ, ਨਾ ਇਹਦਾ ਕੋਈ ਰੀਜ਼ਨ ਦੱਸਿਆ ਜਾ ਰਿਹਾ ਵੀ ਇਹਨੂੰ ਢਾਹ ਕਿਉਂ ਰਹੇ ਆ।
ਜੀ
ਕਿਉਂਕਿ ਉਹ ਦਰਖਤ ਲੱਗੇ ਆ ਜੀ। ਜੇ ਕਹਿੰਦੇ ਆ ਵੀ ਅਸੀਂ ਟ੍ਰੈਫਿਕ ਚਲਾਉਣਾ, ਤੇ ਦਰਖਤਾਂ ਕਰਕੇ ਟ੍ਰੈਫਿਕ ਕਿਵੇਂ ਚਲੇ ਜੂ? ਇਹਨਾਂ ਕੋਲੇ ਕਿਹੜੀ ਮਨਜ਼ੂਰੀ ਹੈ ਦਰਖਤ ਕੌਣ ਪੱਟ ਸਕਦਾ ਜੀ ਦਰਖਤ?
ਜੀ
ਕੀ ਉਹਦੀ ਪਾਵਰ ਹੈਗੀ ਵੀ ਉਹ ਦਰਖਤ ਪਟਾ ਦੇਵੇ?
ਵਣ ਵਿਭਾਗ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਕੋ ਆਪਾਂ।
ਇਹ ਤਾਂ ਗਲਤ ਆਈਡੀਆ ਵੀ ਇਹ ਸੁਚਾਰੂ ਢੰਗ ਨਾਲ ਵੀ ਜੇ ਕਹਿੰਦੇ ਟ੍ਰੈਫਿਕ ਚਲਾਉਣਾ, ਟ੍ਰੈਫਿਕ ਚਲਾਉਣ ਤਾਂ ਦਰਖਤਾਂ ਨੂੰ, ਦਰਖਤਾਂ ਦਾ ਕੀ ਕਰਨਗੇ? ਇਹ ਤਾਂ ਆਪ ਹੁਦਰੀਆਂ ਕਰ ਰਹੇ ਆ ਜੀ। ਪਤਾ ਨਹੀਂ ਇਹਨਾਂ ਦੀ ਕੀ ਮਨਸ਼ਾ ਹੋਊਗੀ। ਅੱਗੇ ਕਬਜ਼ੇ ਦਾ ਤੁਹਾਨੂੰ ਪਤਾ ਹੀ ਹੈ ਕੀ ਰੌਲਾ ਪਿਆ ਸੀ, ਸਾਰੇ ਪ੍ਰੈਸ ਨੂੰ ਵੀ ਪਤਾ, ਲੋਕਾਂ ਨੂੰ ਵੀ ਪਤਾ। ਹੁਣ ਰੱਬ ਜਾਣਦਾ ਜੀ ਇਹਨਾਂ ਦਾ ਕੀ ਕਰਨਾ, ਕੋਈ ਕੋਈ ਲਿਖਤੀ ਨਹੀਂ ਵੀ ਇਹ ਕਿਉਂ ਆ ਜਾਂ ਕਿਉਂ ਸ਼ਾ।
ਇਹਦੇ ਬਦਲ ਦਾ ਕਾਰਨ ਦੱਸਿਆ ਜਾਣਾ ਚਾਹੀਦਾ ਨਾ ਵੀ ਇਹਨੂੰ ਆਪਾਂ ਢਾਹ ਕਿਉਂ ਰਹੇ ਆ। ਇਹਦੇ ਦੇਖੋ, ਸਾਡੇ ਕੋਲ ਤਾਂ ਇੱਕ ਕਾਰਨ ਲੈ ਕੇ ਤਾਂ ਆਏ ਆ ਕਿ ਇਹਨੂੰ ਗਰੀਬ ਜਨਤਾ ਲਈ ਰੈਨੋਵੇਟ ਕੀਤਾ ਜਾਣਾ ਚਾਹੀਦਾ ਸੀਗਾ, ਜਿਹਦੇ 'ਚ ਇੱਥੇ ਜਗ੍ਹਾ ਦੀ, ਜਦੋਂ ਆਪਾਂ ਕੋਈ ਫੰਕਸ਼ਨ ਕਰਨਾ, ਚਾਹੇ ਉਹ ਸਾਡਾ ਕੋਈ ਗਮੀ ਦਾ ਜਾਂ ਖੁਸ਼ੀ ਦਾ, ਇੱਥੇ ਜਗ੍ਹਾ ਦੀ ਤਾਂ ਲੋੜ ਵੱਧ ਤੋਂ ਵੱਧ ਪੈਣੀ। ਜਗ੍ਹਾ ਦੀ ਘਾਟ ਕਾਰਨ ਹੀ ਇੱਥੇ ਫੰਕਸ਼ਨ ਲੋਕ ਕਰਦੇ ਨੇ ਸਾਡੇ।
ਜੀ।
ਜੇ ਇਹਦੀ ਜਗ੍ਹਾ ਖਤਮ ਕਰ ਦਿੱਤੀ ਜਾਊਗੀ ਤਾਂ ਫਿਰ ਤਾਂ ਇਹ ਇੱਕ ਕਿਸਮ ਦਾ ਖਤਮ ਹੋ ਗਿਆ ਨਾ ਇਹ ਪਾਰਟ। ਸੋ ਇਹ ਚੀਜ਼
ਠੇਕੇਦਾਰ ਸਾਹਿਬ, ਇਹ ਵਿਵਾਦ ਦੇ ਵਿੱਚ ਇਹ ਕੰਮ ਜਾਰੀ ਰਹੂਗਾ, ਹੁਣ ਰੁਕ ਜੂਗਾ, ਕਰੋਗੇ?
ਇਹ ਠੇਕੇਦਾਰ ਸਾਹਿਬ,
ਨਹੀਂ, ਦਫ਼ਤਰ ਨਗਰ ਕੌਂਸਲ ਦੇ ਹੁਕਮਾਂ ਨਾਲ ਕੰਧ ਢਾਈ ਗਈ ਹੈ ਤੇ ਉਹ ਪਿੱਛੇ ਕਰਨ ਦਾ ਆਰਡਰ ਹੋਇਆ ਨਗਰ ਕੌਂਸਲ, ਜਿਵੇਂ ਨਗਰ ਕੌਂਸਲ ਨੇ ਕਹਿਣਾ ਉਵੇਂ ਕੰਮ ਚੱਲਦਾ ਰਹੂ।
ਇਹ ਕੰਧ ਢਾਈ ਹੈਗੀ, ਪਿੱਛੇ ਕਰਨੀ ਹੈ ਕੰਧ, ਕਾਰਨ ਕੀ ਹੋਇਆ ਜੀ, ਕਾਹਤੋਂ ਮਤਲਬ?
ਪਿੱਛੇ ਕਰਨੀ ਹੈ ਜੀ। ਕਾਰਨ ਟ੍ਰੈਫਿਕ ਦੇ ਵਿਘਨ ਪੈਂਦਾ, ਟ੍ਰੈਫਿਕ ਸੁਚਾਰੂ ਢੰਗ ਚਲਾਉਣ ਲਈ ਕਮੇਟੀ ਨਗਰ ਕੌਂਸਲ ਵੱਲੋਂ ਆਰਡਰ ਕੀਤੇ ਗਏ ਕੰਧ ਢਾਹ ਕੇ ਮਗਰ ਕੀਤੀ ਜਾਵੇ।
ਦਰਖਤਾਂ ਦਾ।
Daily Jagraon news ਦੀ ਵਿਸ਼ੇਸ਼ ਰਿਪੋਰਟ।